On Air ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਅਹਿਮ ਅਪਡੇਟ ਬਲਾਤਕਾਰੀ ਰਾਮ ਰਹੀਮ ਦੇ ਨਾਲ ਜੁੜੀ ਹੋਈ ਹੈ। ਰਾਮ ਰਹੀਮ ਦੀਆਂ ਇੱਕ ਵਾਰ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ SGPC ਦੇ ਵੱਲੋਂ ਹੁਣ ਰਿਵਿਊ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ। ਹਾਈ ਕੋਰਟ ਦਾ ਰੁਖ ਕੀਤਾ ਗਿਆ। ਸੈਸ਼ਨ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਸੀ, ਹੁਕਮ ਸੁਣਾਇਆ ਗਿਆ ਸੀ, ਉਸ ਨੂੰ ਚੁਣੌਤੀ ਦੇ ਦਿੱਤੀ ਗਈ ਹੈ। ਦਰਅਸਲ ਜਿਹੜਾ ਇਹ ਮਾਮਲਾ ਹੈ, ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਵਾਂਗ ਰਚਨ ਦਾ ਮਾਮਲਾ ਹੈ, ਦੋ ਹਜ਼ਾਰ ਸੱਤ ਦਾ ਮਾਮਲਾ ਹੈ। ਸਲਾਬਤਪੁਰ ਡੇਰਾ ਜਿਹੜਾ ਬਠਿੰਡੇ ਦੇ ਵਿੱਚ ਸਥਿਤ ਹੈ, ਉੱਥੇ ਦੇ ਮਾਮਲਾ ਦੋ ਹਜ਼ਾਰ ਸੱਤ ਦੇ ਵਿੱਚ ਇਸ ਮਾਮਲੇ ਦੇ ਵਿੱਚ ਜਿਹੜਾ ਪਰਚਾ ਦਰਜ ਹੁੰਦਾ, ਸਤਾਰਾਂ ਦੇ ਵਿੱਚ ਖਾਰਜ ਹੁੰਦਾ। ਉਸ ਤੋਂ ਬਾਅਦ ਜਦੋਂ ਖਾਰਜ ਹੁੰਦਾ, ਉਦੋਂ ਕਿਹਾ ਜਾਂਦਾ ਹੈ ਕਿ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੇ ਵਿੱਚ ਬਲਾਤਕਾਰ ਰਾਮ ਰਹੀਮ ਨੂੰ ਜਿਹੜਾ ਸਿੱਧ ਨਹੀਂ ਕੀਤਾ ਗਿਆ, ਕਿਉਂਕਿ ਬਲਾਤਕਾਰ ਦਾ ਜਿਹੜਾ ਦੋਸ਼ ਸੀ ਉਹਦੇ ਪੈਂਡਿੰਗ ਸੀ। ਉਸ ਤੋਂ ਬਾਅਦ ਜਿਹੜਾ ਇਹ ਦੋਸ਼ ਸਿੱਧ ਹੋ ਜਾਂਦੇ ਨੇ। ਇਸ ਸਮੇਂ ਸੁਨਾਰੀਆ ਜੇਲ੍ਹ ਦੇ ਵਿੱਚ ਨੇ ਗੁਰਮੀਤ ਰਾਮ ਰਹੀਮ ਤੇ ਹੁਣ ਇਹ ਪਟੀਸ਼ਨ ਦੇ ਉੱਤੇ ਰਿਵਿਊ ਪਟੀਸ਼ਨ ਦਾਇਰ ਕੀਤੀ ਗਈ ਹੈ SGPC ਦੇ ਵੱਲੋਂ। SGPC ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਇਹ ਮਾਮਲਾ ਦਰਜ ਹੋਇਆ ਸੀ, ਇਸ ਨੂੰ ਰੱਦ ਕਰਨ ਦੇ ਹੁਕਮ ਦਿੱਤੇ ਗਏ ਸੀ, ਪਰ ਇਹ ਰੱਦ ਕਰਨ ਦੇ ਹੁਕਮ ਹੁਣ ਖਾਰਜ ਹੋਣੇ ਚਾਹੀਦੇ ਨੇ ਤੇ ਪਰਚਾ ਦਰਜ ਹੋਣਾ ਚਾਹੀਦਾ। ਜਿਸ ਤਰ੍ਹਾਂ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਵਿਵਾਦ ਸੀ ਇੰਨਾ ਕੁ ਵੱਧ ਗਿਆ ਸੀ ਕਿ ਪੰਜਾਬ ਹਰਿਆਣਾ ਦੇ ਵਿੱਚ ਇੱਕ ਟਕਰਾਅ ਹੋਣ ਦੀ ਸਥਿਤੀ ਵੀ ਬਣ ਗਈ ਸੀ, ਕਿਉਂਕਿ ਡੇਰਾ ਪ੍ਰੇਮੀਆਂ ਦੇ ਵਿਚਕਾਰ ਤੇ ਸਿੱਖਾਂ ਦੇ ਵਿਚਕਾਰ, ਜਾਂ ਇਹ ਕਹਿ ਲਈਏ ਕਿ ਜਿਹੜੇ ਸਿੱਖ ਆਗੂ ਸੀ ਉਹਨਾਂ ਦੇ ਵਿਚਕਾਰ ਕਾਫੀ ਜ਼ਿਆਦਾ ਤਕਰਾਰ ਵੀ ਹੋਈ, ਕਾਫੀ ਜ਼ਿਆਦਾ ਵਿਵਾਦ ਵੀ ਚੱਲੇ। ਹਾਲਾਂਕਿ ਵਿਵਾਦ ਬਹੁਤ ਜ਼ਿਆਦਾ ਵੱਧ ਗਿਆ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸੁਆਂਗ ਰਚਨ ਦਾ ਮਾਮਲਾ ਸੀ, ਉਸ ਦੀ ਜਿਹੜੀ ਗਾਜ ਹੈ ਸਿਆਸਤ ਤੱਕ ਡਿੱਗੀ ਸੀ, ਇੱਕ ਪਾਰਟੀ ਦੇ ਉੱਤੇ ਵੀ ਡਿੱਗੀ ਸੀ, ਇੱਕ ਵੱਡੇ ਸਿਆਸੀ ਲੀਡਰ ਦੇ ਉੱਤੇ ਵੀ ਵੱਡੇ ਦੋਸ਼ ਲੱਗਦੇ ਰਹੇ ਨੇ ਕਿ ਉਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ ਸੀ। ਮਾਫੀਨਾਮਾ ਵੀ ਉਸ ਸਭ ਨੂੰ ਲੈ ਕੇ ਸ਼ਾਮਲ ਹੋਇਆ। ਪਰ ਹੁਣ SGPC ਦੇ ਵੱਲੋਂ ਜਿਸ ਤਰ੍ਹਾਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਉਸ ਤੋਂ ਬਾਅਦ ਲੱਗ ਰਿਹਾ ਹੈ ਕਿ ਹੁਣ ਰਾਮ ਰਹੀਮ ਦੀਆਂ ਜਿਹੜੀ ਮੁਸ਼ਕਲਾਂ ਨੇ ਉਹਨਾਂ ਦੇ ਵਿੱਚ ਵਾਧਾ ਹੋਏਗਾ, ਕਿਉਂਕਿ ਹੁਣ ਸਾਹਮਣਾ ਕਰਨਾ ਪਏਗਾ, ਹੁਣ ਟ੍ਰਾਇਲ ਦਾ ਸਾਹਮਣਾ ਕਰਨਾ ਪਏਗਾ। ਇਸ ਸਮੇਂ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ ਰਾਮ ਰਹੀਮ ਬਲਾਤਕਾਰ ਦੇ ਕੇਸ ਦੇ ਵਿੱਚ, ਕਤਲ ਦੇ ਕੇਸ ਦੇ ਵਿੱਚ ਤੇ ਹੋਰ ਕਈ ਸੰਗੀਨ ਅਪਰਾਧਾਂ ਦੇ ਤਹਿਤ ਤੋਂ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ ਤੇ ਕਈ ਕੇਸ ਅਜੇ ਉਹਨਾਂ ਦੇ ਉੱਤੇ ਚੱਲ ਰਹੇ ਨੇ, ਟ੍ਰਾਇਲ ਪੈਂਡਿੰਗ ਹੈ, ਸਜ਼ਾ ਹੋਣੀ ਉਹਨਾਂ ਦੇ ਵਿੱਚ ਵੀ ਬਾਕੀ ਹੈ। ਹਾਲਾਂਕਿ ਰਾਮ ਰਹੀਮ ਨੂੰ ਲੈ ਕੇ ਵੱਡਾ ਵਿਵਾਦ ਉਦੋਂ ਹੀ ਖੜਾ ਹੋਇਆ ਜਦੋਂ ਉਹਨਾਂ ਦੇ ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਪਾ ਕੇ ਜਾਂ ਇਹ ਕਹਿ ਲਈਏ ਕਿ ਉਹਨਾਂ ਦਾ ਸਵਾਂਗ ਰਚਿਆ ਗਿਆ ਸੀ, ਉਹਨਾਂ ਵਰਗਾ ਬਣ ਕੇ ਦਿਖਾਇਆ ਗਿਆ ਸੀ, ਜਿਸ ਤੋਂ ਬਾਅਦ ਸਿੱਖ ਕਮਿਊਨਿਟੀ ਦੇ ਵਿੱਚ ਇੱਕ ਵੱਡੀ ਚਿੰਤਾ ਪ੍ਰਗਟ ਕੀਤੀ ਗਈ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਜਿਹੜੀ ਗਲਤੀ ਕੀਤੀ ਗਈ ਉਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸੀ ਉਹ ਕਾਫੀ ਜ਼ਿਆਦਾ ਨਾਜ਼ੁਕ ਵੀ ਹੋਏ। ਇਸ ਸਮੇਂ ਦੀ ਸਰਕਾਰ ਦੇ ਉੱਤੇ ਵੱਡੇ ਦੋਸ਼ ਵੀ ਲੱਗੇ। ਹਾਲਾਂਕਿ ਉਹਨਾਂ ਦੇ ਵੱਲੋਂ ਦੋਸ਼ ਨਕਾਰੇ ਗਏ, ਪਰ ਮੁਆਫੀਨਾਮਾ ਵੀ ਫਿਰ ਉਸ ਸਭ ਨੂੰ ਲੈ ਕੇ ਸਾਹਮਣੇ ਆਇਆ, ਉਸ ਦੇ ਵਿੱਚ ਵੀ ਵੱਡੇ ਦੋਸ਼ ਲੱਗੇ। ਕਈ ਸਿਆਸੀ ਜਿਹੜੇ ਲੀਡਰ ਸੀ ਉਹਨਾਂ ਦੇ ਉੱਤੇ ਵੀ ਗਾਜ਼ ਡਿੱਗੀ। ਆਏ ਕਹਿ ਲਈਏ ਕਿ ਪੰਜਾਬ ਦੀ ਸਿਆਸਤ ਦੇ ਉੱਤੇ ਗੁਰਮੀਤ ਰਾਮ ਰਹੀਮ ਦੇ ਵੱਲੋਂ ਰਚਿਆ ਗਿਆ ਸਵਾਂਗ ਅੱਜ ਤੱਕ ਹਾਵੀ ਹੈ, ਕਿਉਂਕਿ ਉਹ ਸਵਾਂਗ ਨੇ ਕਾਫੀ ਜ਼ਿਆਦਾ ਸਿਆਸਤ ਨੂੰ ਵੀ ਉਥਲ-ਪੁਥਲ ਕਰ ਦਿੱਤਾ ਸੀ ਤੇ ਹੁਣ SGPC ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਹਾਈ ਕੋਰਟ ਦਾ ਜਿਹੜਾ ਰੁਖ ਹੈ ਉਹ ਕੀਤਾ ਗਿਆ। ਹਾਲਾਂਕਿ ਸਤਾਰਾਂ ਸਾਲ ਪੁਰਾਣਾ ਮਾਮਲਾ ਹੈ, ਕਿਉਂਕਿ ਦੋ ਹਜ਼ਾਰ ਸੱਤ ਦੇ ਵਿੱਚ ਇਹ ਮਾਮਲਾ ਦਰਜ ਹੁੰਦਾ ਤੇ ਹੁਣ ਦੋ ਹਜ਼ਾਰ ਚੌਵੀ ਹੈ, ਤੇ ਉਸ ਤੋਂ ਬਾਅਦ ਇਹ ਮਾਮਲਾ ਖਾਰਜ ਕਰਨ ਦੇ ਹੁਕਮ ਵੀ ਦਿੱਤੇ ਗਏ ਸੀ ਸੈਸ਼ਨ ਕੋਰਟ ਦੇ ਵੱਲੋਂ, ਤੇ ਹੁਣ ਉਸੇ ਹੁਕਮਾਂ ਨੂੰ ਚੁਣੌਤੀ ਦਿੱਤੀ ਗਈ ਹੈ ਹਾਈ ਕੋਰਟ ਦੇ ਵਿੱਚ। ਤੇ ਹੁਣ ਸਾਫ਼ ਤੌਰ ਤੇ ਰਾਮ ਰਹੀਮ ਨੂੰ ਮੁੜ ਤੋਂ ਡੱਕਣ ਦੇ ਲਈ SGPC ਆਪਣੇ ਰਾਹ ਤੇ ਤੁਰੀ ਹੈ, ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ। ਤੇ ਹੁਣ ਵੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਕੀ ਪੁਸ਼ਟੀ ਕੀਤੀ ਜਾਂਦੀ ਹੈ, ਕਿ ਇਸ ਟ੍ਰਾਇਲ ਨੂੰ ਕੰਟੀਨਿਊ ਕੀਤਾ ਜਾਂਦਾ ਹੈ ਜਾਂ ਜਿਸ ਤਰ੍ਹਾਂ ਪਹਿਲਾਂ ਮਾਮਲਾ ਦਰਜ ਕੀਤਾ ਗਿਆ ਸੀ, ਪਰਚਾ ਦਰਜ ਕੀਤਾ ਗਿਆ ਸੀ, ਉਸ ਨੂੰ ਹੀ ਜਿਹੜਾ ਹੈ ਹੁਕਮ ਨੂੰ ਲਾਗੂ ਕੀਤਾ ਜਾਂਦਾ ਜਾਂ ਉਸ ਦੇ ਵਿੱਚ ਕੋਈ ਬਦਲਾਅ ਆਂਦਾ। ਪਰ ਉਸ ਸਮੇਂ ਜਦੋਂ ਪਰਚਾ ਦਰਜ ਹੋਇਆ ਸੀ, ਉਸ ਤੋਂ ਬਾਅਦ ਖਾਰਜ ਹੋਇਆ ਸੀ, ਉਦੋਂ ਜਿਹੜੇ ਬਲਾਤਕਾਰ ਦੇ ਦੋਸ਼ ਸੀ ਉਹਨਾਂ ਨੂੰ ਲੈ ਕੇ ਟਿੱਪਣੀਆਂ ਕੀਤੀ ਗਈਆਂ ਸਨ ਕੋਰਟ ਦੇ ਵੱਲੋਂ, ਤੇ ਉਹਨਾਂ ਟਿੱਪਣੀਆਂ ਦੇ ਆਧਾਰ ਤੇ ਇਹ ਪਰਚੇ ਨੂੰ ਦੱਸਿਆ ਗਿਆ ਕਿ ਖਾਰਜ ਹੋਇਆ ਸੀ। ਪਰ ਹੁਣ ਇਸ ਪਰਚੇ ਨੂੰ ਮੁੜ ਤੋਂ ਦਰੁਸਤੀ ਵੱਲ ਲੈ ਕੇ ਆਉਣ ਨੂੰ, ਲਾਗੂ ਕਰਨ ਦੇ ਲਈ ਹੁਣ SGPC ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਗਿਆ। ਰਾਮ ਰਹੀਮ ਦੇ ਨਾਲ ਜੁੜੀ ਹੋਈ ਹੈ। ਰਾਮ ਰਹੀਮ ਦੀਆਂ ਇੱਕ ਵਾਰ ਮੁਸ਼ਕਲਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ SGPC ਦੇ ਵੱਲੋਂ ਹੁਣ ਰਿਵਿਊ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ। ਹਾਈ ਕੋਰਟ ਦਾ ਰੁਖ ਕੀਤਾ ਗਿਆ, ਸੈਸ਼ਨ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਸੀ, ਹੁਕਮ ਸੁਣਾਇਆ ਗਿਆ ਸੀ, ਉਸ ਨੂੰ ਚੁਣੌਤੀ ਦੇ ਦਿੱਤੀ ਗਈ ਹੈ। ਦਰਅਸਲ ਜਿਹੜਾ ਇਹ ਮਾਮਲਾ ਹੈ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਵਾਂਗ ਰਚਨ ਦਾ ਮਾਮਲਾ ਹੈ, ਦੋ ਹਜ਼ਾਰ ਸੱਤ ਦਾ ਮਾਮਲਾ ਹੈ। ਸਲਾਬਤਪੁਰ ਡੇਰਾ ਜਿਹੜਾ ਬਠਿੰਡੇ ਦੇ ਵਿੱਚ ਸਥਿਤ ਹੈ, ਉੱਥੇ ਦੇ ਮਾਮਲਾ ਦੋ ਹਜ਼ਾਰ ਸੱਤ ਦੇ ਵਿੱਚ, ਇਸ ਮਾਮਲੇ ਦੇ ਵਿੱਚ ਜਿਹੜਾ ਪਰਚਾ ਦਰਜ ਹੁੰਦਾ, ਸਤਾਰਾਂ ਦੇ ਵਿੱਚ ਖਾਰਜ ਹੁੰਦਾ। ਉਸ ਤੋਂ ਬਾਅਦ ਜਦੋਂ ਖਾਰਜ ਹੁੰਦਾ ਉਦੋਂ ਕਿਹਾ ਜਾਂਦਾ ਹੈ ਕਿ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੇ ਵਿੱਚ ਬਲਾਤਕਾਰ ਰਾਮ ਰਹੀਮ ਨੂੰ ਜਿਹੜਾ ਸਿੱਧ ਨਹੀਂ ਕੀਤਾ ਗਿਆ, ਕਿਉਂਕਿ ਬਲਾਤਕਾਰ ਦਾ ਜਿਹੜਾ ਦੋਸ਼ ਸੀ ਉਹਦੇ ਪੈਂਡਿੰਗ ਸੀ। ਉਸ ਤੋਂ ਬਾਅਦ ਜਿਹੜਾ ਇਹ ਦੋਸ਼ ਸਿੱਧ ਹੋ ਜਾਂਦੇ ਨੇ। ਇਸ ਸਮੇਂ ਸੁਨਾਰੀਆ ਜੇਲ੍ਹ ਦੇ ਵਿੱਚ ਨੇ ਗੁਰਮੀਤ।